ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰੜ ਕਲਾਂ ਤੇ ਹਰੜ ਖੁਰਦ ਦੋਵੇਂ ਪਿੰਡ ਜਿਹੜੇ ਬਿਲਕੁਲ ਨਾਲ ਨਾਲ ਹੀ ਆ, ਜਿਹੜੇ ਅਜਨਾਲੇ ਦੇ ਲਾਗੇ ਹੀ ਆ। ਤੇ ਅੱਜ ਤੁਹਾਨੂੰ ਕਾਫੀ ਸੋਹਣੀਆਂ ਸੁਨੱਖੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਟੋਟਲ ਪੰਜ ਝੋਟੀਆਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਜਿਹੜੀਆਂ ਪਹਿਲੇ ਸੂਏ ਆ ਤੇ ਦੋ ਦੂਸਰੇ ਸੂਏ ਆ। ਲਗਭਗ ਵੀਰ ਜੀ ਹੁਣੀ ਜ਼ਿਆਦਾਤਰ ਪਹਿਲਣਾਂ ਝੋਟੀਆਂ ਲਿਆਉਂਦੇ ਆ, ਕੁਛ ਆਉਣ ਤੋਂ ਪਹਿਲਾਂ ਵਿਕ ਗਈਆਂ ਵਾ, ਉਹ ਵੀ ਸਾਰੀਆਂ ਪਹਿਲਣਾਂ ਹੀ ਵਿਕੀਆਂ ਵਾ। ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ, ਤੇ ਵੀਡੀਓ ਪੂਰੀ ਜ਼ਰੂਰ ਵੇਖਿਓ। ਤੇ ਤਾਜ਼ੀਆਂ ਸੂਈਆਂ ਵਾ ਮੱਝਾਂ ਸਾਰੀਆਂ ਦੇ ਬੱਚੇ ਆ, ਕਿਸੇ ਦੇ ਮਗਰ ਕੱਟੀ ਆ ਤੇ ਕਿਸੇ ਦੇ ਮਗਰ ਕੱਟਾ ਆ। ਤੇ ਬਾਕੀ ਜਿਸ ਤਰ੍ਹਾਂ ਹਰ ਵੀਡੀਓ 'ਚ ਬੇਨਤੀ ਆਪਣੀ ਇਹੀ ਹੁੰਦੀ ਆ ਕਿ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਫੇਰ ਹੀ ਪੈਸੇ ਖੜੋ, ਉਹ ਫੇਰ ਹੀ ਪਸ਼ੂ ਖੜੋ, ਕਿਉਂਕਿ ਪੈਸੇ ਵੀ ਤੁਸੀਂ ਖਰਚਣੇ ਆ, ਤਸੱਲੀ ਵੀ ਤੁਸੀਂ, ਤੁਹਾਡਾ ਹੀ ਫਰਜ਼ ਬਣਦਾ ਵਾ ਤਸੱਲੀ ਕਰਕੇ ਖੜਨ ਦਾ, ਕਿਉਂਕਿ ਆਪਣਾ ਵੇਚ ਚਾਖ ਕੇ ਪਸ਼ੂ ਖੜਿਆ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂ ਵਧੀਆ ਭਾਜੀ, ਮਹਾਰਾਜ ਦੀ ਕਿਰਪਾ ਹੈ ਸੱਚੇ ਪਾਤਸ਼ਾਹ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਕੇਵਲ ਸਿੰਘ ਹੈ ਜੀ, ਪਿੰਡ ਮੇਰਾ ਹਰੜ ਖੁਰਦ ਆ, ਹਵੇਲੀਆਂ ਸਾਡੀ ਰਿਹਾਇਸ਼ ਹੈ ਜੀ, ਹਵੇਲੀਆਂ।
ਤੇ ਹਾਂਜੀ, ਅੱਛਾ, ਹਵੇਲੀਆਂ 'ਚ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਅਜਨਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਤੇ ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਅੱਠ ਸੌ ਚਾਲੀ ਬਹੱਤਰ ਇੱਕ ਸਤਾਈ।
ਹਾਂਜੀ, ਠੀਕ ਹੈ।
ਹਾਂਜੀ।
ਤੇ ਜ਼ਿਆਦਾਤਰ ਪਹਿਲਾਂ ਹੀ ਝੋਟੀਆਂ ਲਈਦੀਆਂ ਨਾ ਆਪਾਂ?
ਅਸੀਂ ਪਹਿਲਾਂ ਨਾ ਝੋਟੀਆਂ ਜ਼ਿਆਦਾ ਲਿਆਉਂਦੇ ਹਾਂ ਭਾਜੀ, ਗੰਗਾ ਨਗਰੋਂ ਅਸੀਂ ਮਾਲ ਆਉਣਾ ਸਾਡਾ ਸਾਰਾ ਹੀ।
ਸਾਰਾ ਉੱਧਰੋਂ ਹੀ ਹੁੰਦਾ ਗੰਗਾ ਨਗਰ?
ਇੱਧਰੋਂ ਅਸੀਂ ਝੋਟੀ ਨਹੀਂ ਕੋਈ ਲੈਂਦੇ ਜੀ, ਅਸੀਂ ਉੱਧਰੋਂ ਸਾਰਾ ਮਾਲ ਲਿਆਉਂਦੇ।
ਠੀਕ ਆ।
ਹਾਂਜੀ।
ਅੱਜ ਵੀ ਜਿੰਨੀਆਂ ਸਾਰੀਆਂ ਗੰਗਾ ਨਗਰ ਦੀਆਂ?
ਸਭ ਗੰਗਾ ਨਗਰ ਦੀਆਂ ਪਰਸੋਂ ਆਈਆਂ ਭਾਜੀ, ਸੱਤ ਝੋਟੀਆਂ ਲਿਆਂਦੀਆਂ, ਦੋ ਸੇਲ ਹੋ ਗਈਆਂ ਸਵੇਰੇ ਤੇ ਪੰਜ ਝੋਟੀਆਂ ਰਹਿ ਗਈਆਂ।
ਅੱਛਾ ਅੱਛਾ, ਪੰਜ ਰਹਿ ਗਈਆਂ ਵਾ।
ਹਾਂਜੀ ਹਾਂਜੀ।
ਠੀਕ ਆ। ਤੇ ਜਦੋਂ ਵੀ ਆਓਗੇ ਤੇ ਫਿਰ ਗੱਡੀ ਸਾਰੀ ਉੱਧਰੋਂ ਹੀ ਭਰ ਕੇ ਆਓਗੇ?
ਆ ਗੱਡੀ ਸੱਤ ਸੱਤਾਂ ਵਾਲੀ ਗੱਡੀ ਕੈਂਟਰ ਮੰਗਾਉਂਦੇ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਸੋਹਣੀਆਂ ਸੁਨੱਖੀਆਂ ਝੋਟੀਆਂ ਵਾ ਜਿਹੜੀਆਂ।
ਹਾਂਜੀ। ਸੋਹਣੀ ਸੱਖੀ ਝੋਟੀ ਚੌਗੀ ਹੈ ਮੂੰਹ ਜੀ, ਚਾਰ ਦੰਦ ਆ, ਪੁੱਟ ਕੇ ਵਿਖਾ ਦਿੰਦੇ ਆ ਜੀ।
ਅੱਛਾ, ਮੂੰਹ ਜਿਹੜੀ ਦਿਖਾ ਦਿਓ।
ਆ ਲਓ। ਹਾਂਜੀ, ਚੌਗੀ ਹੈ ਜੀ,
ਆਹ ਦੇਖ ਸਕਦੇ ਜੀ, ਪਿਓਰ ਚਾਰ ਦੰਦ ਆ, ਜਿਹੜੀ ਸਾਈਡ ਵਾਲੇ ਦੰਦ ਜੇ ਉਤਰਾਂ ਹੀ ਖਲੋਤੇ ਆ, ਖੀਰੇ ਜਿਹੜੇ ਦੁੱਧ ਵਾਲੇ ਦੰਦ।
ਚਾਰ ਦੰਦ ਹੈ। ਹਾਂਜੀ। ਹੋਰ ਵੇਖੋ ਪਤਲੀ ਚੰਮੀ ਬਿਲਕੁਲ।
ਕਿੰਨੇ ਦਿਨਾਂ ਦੀ ਸੂਈ ਆਏ?
ਇਹਨੂੰ ਸੂਈ ਨੂੰ ਕੋਈ ਸੱਤ ਅੱਠ ਦਿਨ ਹੋ ਗਏ ਜੀ।
ਸੱਤ ਅੱਠ ਦਿਨ ਸੂਈ ਨੂੰ ਹੋ ਗਏ ਆ। ਤੇ ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਵੀ ਜਿਹੜਾ ਆਪਣਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਇਹਨਾਂ ਨੇ ਦੁੱਧ ਦੇ ਹਿਸਾਬ ਨਾਲ ਹਵਾਨੇ ਤਿਆਰ ਕਰਨੇ ਆ।
ਹਾਂਜੀ
ਅੱਜ ਲੈ ਆਓ ਜੀ। ਬਾਕੀ ਸੋਹਣੀ ਸੁਨੱਖੀ ਝੋਟੀ ਆ।
ਹਾਂਜੀ, ਸੋਹਣੀ ਸੁਨੱਖੀ ਹੈ ਜੀ, ਸੀਲ ਬਹੁਤ ਆ।
ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਸੋਹਣੀਆਂ ਝੋਟੀਆਂ ਰੱਖਣ ਦੇ, ਗਾਂਹ ਵੀ ਜਿੰਨਾ ਚਾਰ ਸੂਵੇ ਚੋਣੇ ਆ ਤੇ ਉਹਨਾਂ ਵੀਰਾਂ ਵਾਸਤੇ ਝੋਟੀਆਂ ਵਾ ਜਿਹੜੀਆਂ।
ਹਾਂਜੀ, ਝੋਣੇ ਆ ਜੀ।
ਬਾਕੀ ਪਿੱਠ ਪੁੜੇ ਤੋਂ ਵੀ ਚੰਗੀ ਆ ਤੇ ਕੱਦ ਕਾਠ ਵੀ ਚੰਗਾ, ਪਿਓਰ ਚਾਰ ਦੰਦ ਆ ਤੇ ਨਿੱਗਰ ਹਵਾਨੇ ਦੀ ਆ ਜਿਹੜੀ।
ਤੇ ਥਣ ਵੀ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ। ਤੇ ਕਿੰਨਾ ਵੀਰ ਜੀ ਦੁੱਧ ਤਿਆਰ ਇਹਦੇ ਕੋਲ?
ਦੁੱਧ ਜੀ ਦਸ ਲੀਟਰ ਤਿਆਰ ਹੈ ਜੀ ਇਸ ਵੇਲੇ।
ਤਿਆਰ ਦਸ ਲੀਟਰ।
ਹਾਂਜੀ, ਬੱਚਾ ਇਹਦੇ ਮਗਰ ਕੱਟਾ ਜੀ।
ਤੇ ਬੱਚਾ ਕੀ ਇਹਦੇ ਮਗਰ? ਇਹਦੇ ਮਗਰ ਕੱਟਾ ਆ।
ਹਾਂਜੀ,
ਤੇ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਜੀ ਇਹਦੇ ਬਾਰਾਂ ਤੇਰਾਂ ਲੀਟਰ ਚ ਆਈ ਜਾਣਾ ਜੀ ਅਜੇ ਤੇ।
ਅੱਛਾ, ਬਾਰਾਂ ਕੁ ਲੀਟਰ ਦੇ ਕਰੀਬ ਪਹਿਲਾਂ ਚਵਾਈ ਜਾਊਗੀ।
ਹਾਂ, ਪਹਿਲੇ ਦੂਜੇ ਸੂਏ ਦੁੱਧ ਸੋਲਾਂ ਸਤਾਰਾਂ ਲੀਟਰ ਕੱਢੇਗੀ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਤੇ ਕਰਦੇ ਨੱਬੇ ਹਜ਼ਾਰ ਰੁਪਈਆ, ਦੇਣ ਲੈਣ ਵਾਲਾ ਮੁੱਲ ਚੁਰਾਸੀ ਹਜ਼ਾਰ ਰੁਪਈਆ ਜੀ, ਤਿਰਾਸੀ ਹਜ਼ਾਰ ਹੀ ਦੇ ਦਾਂਗੇ ਜੀ।
ਅੱਛਾ, ਚੁਰਾਸੀ ਹਜ਼ਾਰ ਦੀ ਦੇ ਦੋਗੇ। ਅੱਛਾ, ਤਿਰਾਸੀ ਦੀ ਦੇ ਦੋਗੇ।
ਹਾਂ ਜਾਂ ਨਾ ਤਿਰਾਸੀ ਜੀ,
ਠੀਕ ਹੈ, ਬਾਕੀ ਚਲੋ ਛੋਟ ਛਾੜ ਮੌਕੇ ਤੇ ਕਰ ਦੋਗੇ ਹੋਰ।
ਉਹ ਕਰ ਲਾਂਗੇ ਜੀ, ਕੋਈ ਗੱਲ।
ਤੇ ਹੁਣ ਆ ਵੀ ਸੂਆ ਪਹਿਲਾਂ ਹੀ,
ਇਹ ਵੀ ਪਹਿਲਾਂ, ਇਹ ਵੀ ਚੌਗੀ ਝੋਟੀ ਹੈ ਜੀ ਮੂੰਹ।
ਇਹ ਵੀ ਚਾਰ ਦੰਦ ਆ।
ਹਾਂਜੀ, ਇਹਨੂੰ ਸੂਈ ਨੂੰ ਕੋਈ ਦਸ ਪੰਦਰਾਂ ਪੰਦਰਾਂ ਦਿਨ ਹੋ ਗਏ।
ਤੇ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਆਹ ਬੱਚਾ ਜਿਹਦਾ
ਆਹ ਬੱਚਾ ਜਿਹੜਾ ਇਹਦੇ ਮਗਰ ਕੀ ਜੇ?
ਕੱਟੀ ਕੱਟੀ ਮਗਰ, ਆਹ ਵੇਖ ਲਓ, ਚਾਰ ਦੰਦ ਦਾ ਝੋਟੀ ਪੁੱਟ ਕੇ ਵੇਖ ਲਓ।
ਇਹਦੇ ਮਗਰ ਕੱਟੀ ਆ। ਇਹਦਾ ਵੀ ਤੁਹਾਨੂੰ ਮੂੰਹ ਦਿਖਾ ਦਿੰਦੇ, ਹੈਗੀ ਆ ਵੀ ਚਾਰ ਦੰਦ ਆ ਤੇ ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ।
ਆਹ ਲਓ,
ਇਹਦੇ ਅਜੇ ਚੌਗੀ ਦੇ ਪੁੱਟੇ ਹੀ ਆ।
ਪੁੱਟੇ
ਇਹ ਜਿਹੜਾ ਵਾ ਵੀਰ ਜੀ ਉਹਨਾਂ ਨੂੰ ਥੋੜਾ ਭੁਲੇਖਾ ਲੱਗ ਗਿਆ, ਇਹ ਦੋ ਦੰਦ ਆ ਝੋਟੀ ਜਿਹੜੀ, ਚਾਰ ਦੰਦ ਨਹੀਂ ਆ, ਦੋ ਦੰਦ ਝੋਟੀ ਆ ਜਿਹੜੀ ਇਹ ਵਾਲੀ
ਦੋਂਦੀ ਝੋਟੀ ਹੈ ਜੀ, ਦੋ ਦੰਦ ਦੋ ਦੰਦ ਹੈ ਜੀ। ਹਾਂਜੀ, ਦੁੱਧ ਦੇ ਥੱਲੇ ਦਸ ਲੀਟਰ ਮੌਕੇ ਦਾ ਜੀ ਤਿਆਰ ਜੀ, ਦਸ ਲੀਟਰ ਦੋ ਟਾਈਮ ਚੋਏ ਤੇ ਤਿੰਨ ਟਾਈਮ ਚੋਏ।
ਤਿਆਰ ਜਿਹੜਾ ਮੌਕੇ ਤੇ। ਠੀਕ ਹੈ ਜੀ, ਪਿਓਰ ਦੋ ਦੰਦ ਝੋਟੀ ਆ, ਚੌਗੀ ਦੇ ਅਜੇ ਪੁੱਟਣੇ ਸ਼ੁਰੂ ਕਰਨੀ ਲੱਗੀ ਆ ਬਸ। ਆਹ ਦੇਖ ਸਕਦੇ ਜੀ। ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ ਤੇ ਮਗਰ ਵੀ ਇਹਦੇ ਕੱਟੀ ਆ ਤੇ ਦੁੱਧ ਵੀ ਮੌਕੇ ਤੇ ਦਸ ਲੀਟਰ ਜਿਹੜਾ ਤਿਆਰ ਆ।
ਇਹਦੇ ਮਗਰ ਕੱਟੀ ਹੈ ਜੀ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ ਤੇ ਪ੍ਰੋਪਰ ਹੱਥ ਚ ਆਉਣ ਵਾਲੇ ਥਣ ਆ ਜਿਹੜੇ, ਆ ਦੇਖ ਸਕਦੇ ਅਗਲੇ ਥਣ ਵੀ।
ਥਣ ਪਸੰਦ ਲੰਮਾ ਕਰ ਆਉਂਦੀ ਹੈ ਜੀ।
ਠੀਕ ਹੈ ਜੀ। ਤੇ ਬਾਕੀ ਜੇ ਆਪਾਂ ਇਹ ਵੀ ਦੇਖ ਸਕਦੇ ਕੋਈ ਵੀ ਝੋਟੀ ਪਸਮੀ ਨਹੀਂ ਆ ਜਿਹੜੀ, ਥਣਾਂ 'ਚ ਕੋਈ ਨਹੀਂ ਆ ਤੇ ਦੁਪਹਿਰ ਦਾ ਟਾਈਮ ਆ।
ਹਾਂਜੀ, ਨਾ ਨਾ ਜੀ, ਕੋਈ ਗੱਲ ਨਹੀਂ।
ਤੇ ਇਹਦਾ ਫਿਰ ਵੀਰ ਜੀ ਮੁੱਲ
ਇਹਦਾ ਮੁੱਲ ਜੀ ਬਾਨਵੇਂ ਹਜ਼ਾਰ ਰੁਪਈਆ, ਇਹ ਜੀ ਪਚਾਸੀ ਹਜ਼ਾਰ ਦੀ ਹਾਂ ਨਾ ਕਰ ਦਾਂਗੇ।
ਬਾਨਵੇਂ ਹਜ਼ਾਰ ਆ। ਅੱਛਾ, ਪਚਾਸੀ ਹਜ਼ਾਰ ਦੀ ਦੇ ਦੋਗੇ। ਚਲੋ ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ।
ਬਿਲਕੁਲ ਜੀ, ਬਿਲਕੁਲ, ਉਹ ਕਰ ਦਾਂਗੇ ਜੀ, ਕੋਈ ਗੱਲ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਹੀ ਇਹ ਬਾਰਾਂ ਤੇਰਾਂ ਲੀਟਰ ਕੱਢੀ ਜਾਊਗੀ, ਬਾਕੀ ਦੁੱਧ ਇਹ ਲੰਮਾ ਦਿੰਦੀਆਂ ਆ ਤੇ ਡੇਢ ਦੋ ਮਹੀਨੇ ਜੀ ਹੋ ਜਾਣੀ ਆ ਇਹਨਾਂ ਨੇ, ਫਿਰ ਨਵੇਂ ਦੁੱਧ ਹੋ ਜਾਣਾ।
ਅੱਛਾ, ਹਾਂਜੀ ਹਾਂਜੀ।
ਇਹ ਦੁੱਧ ਮਤਲਬ ਅੱਠ ਨੌ ਮਹੀਨੇ ਦੁੱਧ ਮਈਆਂ ਦਿੰਦੀਆਂ ਆ।
ਬਾਕੀ ਚਲੋ ਜਿਹੜੀਆਂ ਦੋ ਦੰਦ ਚਾਰ ਦੰਦ ਝੋਟੀਆਂ ਸੂਣਦੀਆਂ ਵਾ ਤੇ ਉਹ ਕਰਤੂਤ ਵਾਲੀਆਂ ਹੀ ਝੋਟੀਆਂ ਹੁੰਦੀਆਂ।
ਹਾਂਜੀ, ਕਰਤੂਤ ਵਾਲੇ ਝੋਟੀਆਂ। ਹਾਂਜੀ, ਇਹ ਪਹਿਲਣ ਝੋਟੀ ਛੱਗੀ ਹੈ ਮੂੰਹ ਜੀ।
ਤੇ ਹੁਣ ਆ ਵੀ ਪਹਿਲਣ ਝੋਟੀ, ਇਹ ਛੇ ਦੰਦ ਆ ਜਿਹੜੀ, ਇਹਦੇ ਵੀ ਥਣ ਦੇਖ ਸਕਦੇ।
ਹਾਂਜੀ, ਇਹ ਥੋੜੀ ਡਰਦੀ ਆ, ਮਤਲਬ ਜਨਾਲੀ ਜਨਾਲੀ ਉਧਰ ਚੋਂਦੀ ਆ ਨਾ ਜ਼ਿਆਦਾ।
ਠੀਕ ਆ।
ਹਾਂਜੀ,
ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਤਾਜੀ ਸੂਈ ਹੈ ਜੀ, ਵੀ ਪੰਜਾਂ ਚੌਹਾਂ ਦਿਨਾਂ ਦੀ ਸੂਈ ਹੈ। ਮਗਰ ਇਹਦੇ ਇਹਦੇ ਮਗਰ ਕੱਟਾ ਆਇਆ ਜੀ।
ਚਲੋ ਕੋਈ ਨਹੀਂ, ਚੈੱਕ ਕਰਕੇ ਦੱਸ ਦਿੰਦੇ ਆ।
ਹਾਂਜੀ, ਕੱਟਾ ਹੀ।
ਇਹਦੇ ਮਗਰ ਪੂਰਾ ਕਲੀਅਰ ਨਹੀਂ ਹੈ ਕਿ ਕੱਟਾ ਹੈ ਕਿ ਕੱਟੀ ਹੈ,
ਹਾਂਜੀ, ਕੱਟਾ ਕੱਟਾ ਮਾੜਾ ਜਿਹਾ ਮਗਰ ਹੋ ਜੀ।
ਥੋੜਾ ਜਿਹਾ ਡਰਦੀ ਡਰਦੀ ਜੀ ਆ ਸਾਡੇ ਕੋਲੋਂ।
ਤੇ ਬਾਕੀ ਚੰਗੇ ਪਿੱਠ ਪੁੜੇ ਦੀ ਆ, ਛੋਟੇ ਸਿੰਗ ਦੀ ਝੋਟੀ ਆ ਜਿਹੜੀ ਇਹ ਵੀ। ਲੈ ਜਾਓ ਜੀ। ਬਾਕੀ ਫਿਕਸ ਹਵਾਨੇ ਦੀ ਆ ਇਹ ਵੀ। ਕੱਦ ਵਜਨ ਇਹਦਾ ਵੀ ਚੰਗਾ ਵਾ। ਕਈ ਵਾਰੀ ਪਸ਼ੂ ਜਿਹੜਾ ਵਾ ਬਾਹਰਲੇ ਬੰਦੇ ਤੋਂ ਡਰ ਵੀ ਜਾਂਦਾ ਵਾ। ਆਹ ਦੇਖ ਸਕਦੇ ਹਵਾਨਾ ਇਹਦਾ ਵੀ। ਤੇ ਆਹ ਬੱਚੇ ਆ ਜਿਹੜੇ ਇਹਨਾਂ ਦੇ, ਅਜੇ ਉਸ ਤਰ੍ਹਾਂ ਹੀ ਆ ਮੈਲੇ ਮੂਲੇ ਮਗਰ ਲੱਗੇ ਆ, ਅਜੇ ਪੂਰੀਆਂ ਜਿਸ ਤਰ੍ਹਾਂ ਸਾਫ਼ ਨਹੀਂ ਹੋਈਆਂ ਅਜੇ ਮੱਝਾਂ। ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ ਹੋਣਾ?
ਇਹਦੇ ਥੱਲੇ ਦੁੱਧ ਗਿਆਰਾਂ ਲੀਟਰ ਤਿਆਰ ਹੈ ਜੀ, ਬਿਲਕੁਲ ਬਿਲਕੁਲ ਤਿਆਰ ਜੀ।
ਤਿਆਰ ਜਿਹੜਾ। ਤੇ ਇਹ ਕਿੰਨਾ ਦੁੱਧ ਕੱਢੀ ਜਾਊਗੀ?
ਦੁੱਧ ਦੇ ਉੱਤੇ ਬਾਰਾਂ ਤੇਰਾਂ ਲੀਟਰ ਕੱਢੇਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਬਾਨਵੇਂ ਹਜ਼ਾਰ ਹੈ ਜੀ,
ਇਹ ਜੈਸ ਨੂੰ ਕਿੰਨੇ ਦੀ ਆ?
ਪਚਾਸੀ ਹਜ਼ਾਰ ਦੀ ਦੇ ਦਾਂਗੇ ਵੀ ਜੀ।
ਠੀਕ ਹੈ।
ਹਾਂਜੀ, ਤਿਰਾਸੀ ਪਚਾਸੀ, ਹਾਂਜੀ, ਇਹੋ ਭਾਅ ਜੀ।
ਅੱਜ ਲਗਭਗ ਤਿਰਾਸੀ, ਚੁਰਾਸੀ, ਪਚਾਸੀ ਵਾਲੇ ਭਾਅ ਇੱਥੇ ਕੀ ਆ ਸਾਰੇ ਹਨਾ।
ਮਾਨ ਤਾਨ ਵੀ ਕਰ ਦਾਂਗੇ ਜੀ, ਕੋਈ ਗੱਲ।
ਮਾਨ ਤਾਨ ਤੇ ਚਲੋ ਸਾਰੀਆਂ 'ਚ ਹੋਣੇ ਹੀ ਹੋਣੇ ਆ।
ਹਾਂਜੀ ਹਾਂਜੀ ਹਾਂਜੀ
ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਜਿਹੜੇ ਵੀ ਕਿਸੇ ਵੀਰ ਦੇ ਕੋਈ ਵੀ ਝੋਟੀ ਪਸੰਦ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ
ਇਹ ਝੋਟੀਆਂ ਹੈਗੀਆਂ ਘਰ ਰੱਖਣ ਵਾਲੀਆਂ, ਜਿਨ੍ਹਾਂ ਨੇ ਗਾਂ ਵੀ ਘਰ ਕੋਈ ਦੋ ਚਾਰ ਸੂਵੇ ਗਾਂ ਵੀ ਚੋਣੇ ਆ।
ਹਾਂਜੀ ਹਾਂਜੀ।
ਤੇ ਹੁਣ ਇੱਕ ਝੋਟੀ ਹੋਰ ਇਹ ਤੁਹਾਨੂੰ ਵਿਖਾਉਣੀ ਆ। ਇਹਦਾ ਸੂਆ ਕਿੰਨਵਾਂ ਜੇ?
ਇਹ ਦੂਜਾ ਸੂਆ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਦਸ ਸੱਤ ਅੱਠ ਦਿਨ ਹੋ ਗਏ ਜੀ, ਕੱਟੀ ਮਗਰ ਇਹਦੇ।
ਇਹਦੇ ਮਗਰ ਕੱਟੀ ਆ।
ਹਾਂਜੀ, ਬਾਰਾਂ ਲੀਟਰ ਤਿਆਰ ਹੈ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ? ਬਾਰਾਂ ਲੀਟਰ ਤਿਆਰ ਬਿਲਕੁਲ।
ਹਾਂਜੀ, ਬਿਲਕੁਲ ਤਿਆਰ ਜੀ।
ਇਹ ਕਿੰਨਾ ਦੁੱਧ ਕੱਢੀ ਜਾਊਗੀ?
ਦੁੱਧ ਚੌਦਾਂ ਲੀਟਰ ਕੱਢ ਦੇਗੀ ਜੀ।
ਠੀਕ ਹੈ ਜੀ।
ਹਾਂਜੀ, ਪੂਛੋ ਲੰਡੀ ਹੈ ਜੀ।
ਬਿਲਕੁਲ ਛੋਟੇ ਸਿੰਗ ਦੀ ਝੋਟੀ,
ਹਾਂ,
ਪੂਛੋਂ ਲੰਡੀ ਆ, ਪੂਛ ਨਹੀਂ ਹੈਗੀ ਇਹਦੀ, ਪੂਛ ਕੱਟੀ ਆ ਇਹਦੀ ਜਿਹੜੀ। ਕਈ ਵਾਰੀ ਪਸ਼ੂ ਪੈਰ ਪੂਰ ਰੱਖ ਦਿੰਦੇ ਜਾਂ ਉਸ ਤਰ੍ਹਾਂ ਟੁੱਟ ਜਾਂਦੀ, ਕਈ ਕਾਰਨ ਹੋ ਜਾਂਦੇ ਆ, ਪਰ ਪੁਰਾਣੀ ਆ ਜੋ ਵੀ ਆ।
ਦੂਜਾ ਸੂਆ ਜੀ, ਕੱਦ ਕੁੱਦ ਪੂਰਾ ਹੈ।
ਠੀਕ, ਕੱਦ ਵਜਨ ਚ ਇਹ ਵੀ ਪੂਰੀ ਆ।
ਹਾਂਜੀ,
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗੇ ਦੂਰ ਦੂਰ ਜਿਹੜਾ ਥਣ ਲੱਗ।
ਚੋਣ ਚਾਣ ਬੜੀ ਪੂਰੀ ਹੈ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਇੱਕ ਵਾਰੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਇਹਦੇ ਮਗਰ ਵੀ ਕੱਟੀ ਆ ਜਿਹੜੀ। ਬਾਕੀ ਇਹੋ ਜਿਹੀਆਂ ਮੱਝਾਂ ਦੀਆਂ ਕੱਟੀਆਂ ਵੀ ਸਾਂਭਣ ਵਾਲੀਆਂ ਹੁੰਦੀਆਂ ਵਾ। ਤੇ ਇਹਦਾ ਫਿਰ ਵੀਰ ਜੀ ਮੁੱਲ?
ਇਹਦਾ ਮੁੱਲ ਤੇ ਕਰਨ ਤਿਰਾਨਵੇਂ ਹਜ਼ਾਰ ਰੁਪਇਆ ਕਰਦੇ ਆ ਜੀ।
ਅੱਛਾ, ਇਹ ਕਿੰਨੇ ਦੀ ਹੈ?
ਹਾਂਜੀ, ਛਿਆਸੀ ਹਜ਼ਾਰ ਦੀ ਹਾਂ ਨਾ ਕਰ ਦਾਂਗੇ ਜੀ।
ਇਹ ਛਿਆਸੀ ਦੀ ਦੇ ਦੋਗੇ।
ਹਾਂਜੀ,
ਬਾਕੀ ਚਲੋ ਮਾਨਤਾਨ ਮੌਕੇ ਤੇ ਕਰ ਦੋਗੇ।
ਉਹ ਕਰ ਦਾਂਗੇ ਜੀ, ਪਚਾਸੀ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆਹ ਮੱਝ ਦਾ ਸੂਆ ਕਿੰਨਵਾਂ ਜੇ?
ਇਹ ਦੂਜਾ ਸੂਆ ਜੀ।
ਇਹਦਾ ਦੂਸਰਾ ਸੂਆ ਹੈ।
ਹਾਂਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਸੱਤ ਅੱਠ ਦਿਨ ਹੋ ਗਏ, ਮਗਰ ਇਹਦੇ ਕੱਟੀ ਜੋ।
ਠੀਕ ਹੈ ਜੀ।
ਦੁੱਧ ਇਹਦੇ ਥੱਲੇ ਬਾਰਾਂ ਤੇਰਾਂ ਲੀਟਰ ਤਿਆਰ ਜੀ।
ਤਿਆਰ ਜਿਹੜਾ ਬਾਰਾਂ ਲੀਟਰ।
ਹਾਂਜੀ, ਦੂਜਾ ਸੂਆ ਜੀ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਚੌਦਾਂ ਲੀਟਰ ਦੁੱਧ ਕੱਢ ਦੇਗੀ, ਚੌਦਾਂ ਪੰਦਰਾਂ ਲੀਟਰ।
ਠੀਕ ਹੈ ਜੀ।
ਹਾਂਜੀ,
ਚਲੋ ਲੈ ਜਾ ਫਿਰ। ਇਹਦਾ ਵੀ ਦੂਸਰਾ ਸੂਆ ਜਿਹੜਾ ਦੱਸਦੇ।
ਥਣ ਥੋੜਾ ਛੋਟਾ ਵਿਖਾਉਂਦੀ ਹੈ, ਧਾਰਾਂ ਪੂਰੀਆਂ ਜੀ।
ਠੀਕ ਹੈ ਜੀ।
ਹਾਂਜੀ, ਇੱਕ ਧਾਰ ਨਹੀਂ ਘਟਦੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਚੋਣ ਨੂੰ ਬੜੀ ਪੋਲੀ ਹੈ ਜੀ।
ਤੇ ਥਣ ਇਹਦੇ ਕਰੀ ਦੇਖ ਸਕਦੇ ਲਾਗੇ ਤੋਂ, ਹਾਂ ਦੇਖ ਸਕਦੇ ਜੀ।
ਹਾਂ, ਧਾਰਾਂ ਵਿਖਾ ਦਿਓ ਜੀ। ਇਹ ਬੱਚਾ ਖੁੱਲ ਗਿਆ ਸੀ ਭਾਜੀ, ਪਸਮ ਗਈ ਤਾਂ ਕਰਕੇ।
ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਹੈ ਜੀ।
ਪਚਾਨਵੇਂ ਹਜ਼ਾਰ ਆ।
ਹਾਂਜੀ।
ਤੇ ਇਹਦੇ ਮਗਰ ਬੱਚਾ ਕੀ ਉਸ ਤਰ੍ਹਾਂ?
ਕੱਟੀ ਮਗਰ ਜੀ ਇਹਦੇ।
ਇਹਦੇ ਮਗਰ ਕੱਟ, ਤਿੰਨਾਂ ਮਗਰ ਕੱਟੀਆਂ ਤੇ ਦੋ ਮਗਰ ਕੱਟੇ ਆ, ਹਨਾ?
ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਇਹ ਆ ਵੀ ਫੋਨ ਕੋਈ ਲਾਵੇ ਤੇ ਬਾਕੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ
ਹਾਂਜੀ। ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ ਭਾਜੀ। ਜਿੰਨਾ ਇਹ ਦੁੱਧ ਕਿਹਾ, ਇਹ ਤੋਂ ਦੁੱਧ ਘੱਟ ਨਿਕਲੇ, ਆਉਣ ਜਾਣ ਦਾ ਖਰਚਾ ਵੀ ਦੇਵਾਂਗੇ ਜੀ।
ਆਪ। ਹਾਂਜੀ, ਠੀਕ ਆ।
ਹਾਂਜੀ
ਇੱਥੋਂ ਆਪਣੇ ਕੋਈ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਪਸ਼ੂ ਖੜੇ ਜੀ।
ਹਾਂਜੀ।
ਜੋ ਵੀ ਕੁਛ ਆ, ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਅੱਗੇ ਚਵਾਈ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆ।
ਅੱਗੇ ਜਾ ਨਾ।